तो लड़कियों को पढ़ा के तुम क्रांति लाओगे? अरे, क्रांति लाने का इतना ही शौक है तो देश के स्वतंत्रता संग्राम में जुड़ो।
अंग्रेजों की गुलामी तो सिर्फ 100 साल पुरानी है। मैं जिस गुलामी से लोगों को स्वतंत्र करना चाहता हूं, वो 3000 साल पुरानी है।
ਜੈ ਭੀਮ। ਪਹਿਲਾਂ ਤਾਂ ਮੈਂ ਕੇਡੀ ਵਰਲਡ, ਏਕਤਾ ਲਹਿਰ ਜੀ, ਦੋਨੇ news ਵਾਲੇ ਚੈਨਲਾਂ ਨੂੰ, ਵੀਰਾਂ ਨੂੰ ਮੈਂ ਬਹੁਤ thanks ਕਰਦਾ ਜਿਹੜੇ ਅੱਜ ਦੀ ਕਵਰਿੰਗ ਕਰ ਰਹੇ ਆ। ਔਰ ਅੱਜ ਅਸੀਂ ਉਸ ਰਹਿਬਰ ਦੀ ਫੂਲੇ ਪਿਕਚਰ ਦਿਖਾਉਣ ਜਾ ਰਹੇ ਆ, ਕਿਉਂਕਿ ਮੈਂ ਕੱਲ ਵੀ ਇਹ ਦੱਸਿਆ ਸੀਗਾ ਕਿ ਆਪਾਂ ਨੂੰ ਥਾਲੀ 'ਚ ਪਰੋਸ ਕੇ ਨਹੀਂ ਮਿਲੇ ਹੱਕ। ਸਾਡੇ ਰਹਿਬਰਾਂ ਨੇ ਬਹੁਤ ਸੰਘਰਸ਼ ਕੀਤਾ, ਉਸ ਸੰਘਰਸ਼ ਨੂੰ ਦਰਸਾਉਂਦੀ ਹੈ ਵੀਡੀਓ ਜਿਹੜੀ ਕਿ ਅੱਜ ਕੱਲ੍ਹ ਦਿਖਾਉਣ ਜਾ ਰਹੇ ਆ, ਫੂਲੇ ਪਿਕਚਰ।
लड़कियों को पढ़ाना बंद करो।
फिर हरकत करी तो जान से मार दूंगा।
ਜੈ ਭੀਮ, ਜੈ ਭਾਰਤ ਜੀ। ਜਿਵੇਂ ਕਿ ਸਭ ਨੂੰ ਪਤਾ ਕਿ ਪੂਰੀ ਦੁਨੀਆ ਦੇ ਵਿੱਚ ਫੂਲੇ ਪਿਕਚਰ ਜਿਹੜੀ ਆ ਹਰੇਕ ਸਿਨੇਮਾ ਘਰ ਦੇ ਵਿੱਚ ਦਿਖਾਈ ਜਾ ਰਹੀ ਆ। ਅੱਜ ਕੇਸੀ ਸਿਨੇਮਾ ਦੇ ਵਿੱਚ ਅਸੀਂ ਨਕੋਦਰ ਦੇ ਵਿੱਚ ਇਹ ਫਿਲਮ ਕੱਲ ਵੀ ਬੱਚਿਆਂ ਨੂੰ ਸਕੂਲ ਦੇ ਡਾਕਟਰ ਅੰਬੇਡਕਰ ਮੈਮੋਰੀਅਲ ਕਮੇਟੀ ਵੱਲੋਂ ਦਿਖਾਈ ਗਈ ਸਕੂਲ ਦੇ ਬੱਚਿਆਂ ਨੂੰ, ਔਰ ਅੱਜ ਅਸੀਂ ਪੂਰੇ ਮੁਹੱਲੇ ਨੂੰ ਇਹ ਫਿਲਮ ਦਿਖਾਉਣ ਆਏ ਆ। ਔਰ ਸਾਰੇ ਹੀ ਜਿੰਨੇ ਵੀ ਇੱਥੇ ਪਹੁੰਚੇ ਆ, ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਆ। ਜੈ ਭੀਮ, ਜੈ ਭੀਮ। ਕਾਂਸ਼ੀ ਰਾਮ ਤੇਰੀ ਸੋਚ ਤੇ, ਬਾਬੂ ਕਾਂਸ਼ੀ ਰਾਮ ਤੇਰੀ ਸੋਚ ਤੇ। ਬਾਬੂ ਕਾਂਸ਼ੀ ਰਾਮ ਜੀ ਦੀ ਬਦੌਲਤ ਸਾਡੇ ਬਹੁਤ ਸਾਰੇ ਜਿਹੜੇ ਰਹਿਬਰ ਸੀ, ਸਾਨੂੰ ਵੀ ਨਹੀਂ ਪਤਾ ਲੱਗਣਾ ਸੀਗਾ ਜੇ ਬਾਬੂ ਕਾਂਸ਼ੀ ਰਾਮ ਜੀ ਨਾ ਆਉਂਦੇ, ਕਿਉਂਕਿ ਜਦੋਂ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਇਸ ਦੁਨੀਆ ਤੋਂ ਚਲੇ ਗਏ ਤੇ ਮਨੂਵਾਦ ਨੇ ਇਹ ਗੱਲ ਕਹਿਣੀ ਸ਼ੁਰੂ ਕਰ ਦਿੱਤੀ ਸੀਗੀ ਕਿ ਇਹਨਾਂ ਦਾ ਰਹਿਬਰ ਜਿਹੜਾ ਆ ਉਹ ਚਲੇ ਗਿਆ, ਹੁਣ ਦੇਖਾਂਗੇ ਵੀ ਇਹ ਇਹਨਾਂ ਦਾ ਕੌਣ ਆਊਗਾ। ਔਰ ਪੂਰੇ 20 ਸਾਲ ਬਾਅਦ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਆਏ ਆ ਔਰ ਉਹਨਾਂ ਨੇ ਅੱਜ ਜਿਹੜੀ ਵੀਡੀਓ ਮੂਵੀ ਆ, ਜਿਹੜੀ ਫੂਲੇ ਪਿਕਚਰ ਆ, ਜੋਤੀਬਾ ਫੂਲੇ ਦੀ, ਸਵਿਤਰੀਬਾਈ ਫੂਲੇ ਜੀ ਦੀ, ਇਹ ਵੀ ਬਾਬੂ ਕਾਂਸ਼ੀ ਰਾਮ ਜੀ ਦੀ ਬਦੌਲਤ ਆ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੀ ਬਦੌਲਤ ਆ।
चलो, एक बात तो समझ आ गई, ये युद्ध नहीं, महायुद्ध है।
मत छुओ, आपको पाप लगेगा।
इनके आत्मसम्मान को जगाना चाहिए।
आज तक किसी शूद्र ने ऐसा दुस्साहस नहीं किया।
और ज्योतिबा को समझा, हमारी प्रथाओं में बाधा न डाले।
क्या कर लोगे?
देखते हैं कौन पहले थकता है, वो या हम।
ਹਾਂਜੀ ਮਾਤਾ ਜੀ, ਤੁਸੀਂ ਫਿਲਮ ਦੇਖੀ ਹੈ ਫੂਲੇ, ਤਾਂ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਿੱਦਾਂ ਦੀ ਲੱਗੀ ਤੁਹਾਨੂੰ ਫਿਲਮ?
ਇਹ ਅੱਜ ਦੀ ਫਿਲਮ ਜਿਹੜੀ ਸਾਡੇ ਸਮਾਜ ਲਈ ਆ, ਬਹੁਤ ਹੀ ਪ੍ਰੇਰਨਾਦਾਇਕ ਆ ਤੇ ਸਾਡੇ ਮਹਾਤਮਾ ਫੂਲੇ ਜੀ ਨੇ ਜੋ ਸਾਡੇ ਲਈ ਸੰਘਰਸ਼ ਕੀਤਾ ਆ, ਉਹ ਅਸੀਂ ਅੱਜ ਤੱਕ ਉਹਨਾਂ ਦਾ ਮੁੱਲ ਨਹੀਂ ਮੋੜ ਸਕੇ।
ਅੱਛਾ ਜੀ।
ਇਸ ਲਈ ਇਸ ਮੂਵੀ ਤੋਂ ਪ੍ਰਭਾਵਿਤ ਹੋ ਕੇ ਅੱਖਾਂ 'ਚ ਆਂਸੂ ਆਉਣ ਲੱਗ ਪਏ ਆ ਤੇ ਸਾਡੇ ਸਾਹਿਬਜ਼ਾਦਿਆਂ ਨੇ ਇੰਨਾ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲ ਨਹੀਂ ਸਕੇ।
ਜੈ ਭੀਮ ਜੀ।
ਜੈ ਭੀਮ।
ਫੂਲੇ ਫਿਲਮ ਤੁਸੀਂ ਅੱਜ ਦੇਖੀ ਹੈ ਨਕੋਦਰ ਵਿੱਚ, ਤੁਹਾਨੂੰ ਮੂਵੀ ਕਿੱਦਾਂ ਦੀ ਲੱਗੀ ਹੈ?
ਬਹੁਤ ਜ਼ਿਆਦਾ ਵਧੀਆ ਲੱਗੀ ਆ। ਜੋ ਬੇਟੀਆਂ ਨੂੰ ਸਿੱਖਿਆ ਮਿਲੀ ਆ, ਅਸੀਂ ਵੀ ਸਿੱਖਿਆ ਲਈ ਇਹਨਾਂ ਦੀ ਬਦੌਲਤ।
ਦੇਸ਼ ਦੀ ਪਹਿਲੀ ਮਹਿਲਾ ਟੀਚਰ ਬਾਰੇ ਤੁਹਾਨੂੰ ਪਤਾ ਲੱਗ ਗਿਆ ਜੀ?
ਹਾਂਜੀ।
ਠੀਕ ਹੈ।
ਪਹਿਲੇ ਹੀ ਪਤਾ ਲੱਗ ਗਿਆ। ਬਹੁਤ ਬਹੁਤ ਉਹਨਾਂ ਦਾ ਧੰਨਵਾਦ, ਉਹਨਾਂ ਨੂੰ ਬਹੁਤ ਬਹੁਤ thank you ਉਹਨਾਂ ਦਾ।